ਔਰਤਾਂ ਦੇ ਨਾਲ ਕਿੰਨੀ ਜ਼ੋਰ ਜ਼ਬਰਦਸਤੀ ਕੀਤੀ ਜਾਂਦੀ ਹੈ। ਆਪਣਾ ਘਰ ਵਸਾਉਣ ਦੀ ਖਾਤਰ ਉਹ ਸਭ ਕੁਝ ਕਰਨ ਨੂੰ ਤਿਆਰ ਹੋ ਜਾਂਦੀਆਂ ਨੇ ਤਾਂ ਕਿ ਬੱਚਿਆਂ ਨੂੰ ਚੰਗਾ ਭਵਿੱਖ ਮਿਲ ਸਕੇ, ਪਰ ਉਹਨਾਂ ਦੇ ਇਹ ਜਿਹੇ ਉਜਾੜੂ ਪਤੀ ਜੋ ਕਿ ਹੋਰ ਤੀਵੀਆਂ ਦੇ ਪਿੱਛੇ ਲੱਗੇ ਹੁੰਦੇ ਨੇ ਜਾਂ ਫਿਰ ਆਪਣੇ ਕਾਮ ਦੇ ਵਿੱਚ ਆ ਕੇ ਆਪਣੀਆਂ ਪਤਨੀਆਂ ਦੇ ਨਾਲ ਗਲਤ ਕਰ ਬੈਠਦੇ ਨੇ, ਜਿਸ ਦੀ ਸਜ਼ਾ ਵੀ ਉਹ ਭੁਗਤਦੇ ਨੇ, ਪਰ ਇਸ ਦੇ ਬਾਵਜੂਦ ਵੀ ਸੁਧਰਨ ਦਾ ਨਾਮ ਨਹੀਂ ਲੈਂਦੇ। ਪਿੰਡ ਠੁੱਠੀਆਂ ਵਾਲੀ ਦੀ ਇਹ ਖਬਰ, ਜਿੱਥੇ ਕਿ ਇੱਕ ਵਿਆਹੁਤਾ ਦੀ ਜਾਨ ਗਈ ਹੈ ਤੇ ਇਸ ਦੇ ਪਿੱਛੇ ਦਾ ਕਾਰਨ ਇਹੀ ਹੈ ਕਿ ਉਸ ਦੇ ਪਤੀ ਦਾ ਬਾਹਰ ਕਿਤੇ ਹੋਰ ਅਫੇਅਰ ਚੱਲ ਰਿਹਾ ਸੀ। ਉਸ ਨੂੰ ਕਿੰਨੀ ਵਾਰ ਸਮਝਾਇਆ ਗਿਆ ਸੀ ਕਿ ਆਪਣੇ ਨਾਜਾਇਜ਼ ਸੰਬੰਧਾਂ ਨੂੰ ਉਹ ਛੱਡ ਦੇਵੇ। ਕੁੜੀ ਆਪਣੇ ਪੇਕੇ ਘਰ ਵੀ ਆਂਦੀ, ਇੱਥੇ ਪਿੰਡ ਅਤੇ ਮੋਤਬਾਰ ਬੰਦਿਆਂ ਨੂੰ ਲੈ ਕੇ ਉਹ ਨਾਲ ਜਾਂਦੀ ਸੀ ਤਾਂ ਕਿ ਉਸ ਦੇ ਪਤੀ ਨੂੰ ਸਮਝਾਇਆ ਜਾ ਸਕੇ, ਪਰ ਉਸ ਦੇ ਪਤੀ ਤੇ ਕੋਈ ਅਸਰ ਨਹੀਂ ਸੀ। ਮੁੱਦਈ ਬਾਦਲ ਸਿੰਘ ਨੇ ਦੱਸਿਆ ਕਿ ਉਸ ਦੀ ਭੈਣ ਸੁਖਪ੍ਰੀਤ ਕੌਰ ਦਾ ਵਿਆਹ ਮਨਪ੍ਰੀਤ ਸਿੰਘ ਦੇ ਨਾਲ ਹੋਇਆ ਸੀ। ਅਰਸਾ ਕਰੀਬ ਤਿੰਨ ਚਾਰ ਸਾਲ ਪਹਿਲਾਂ ਮਨਪ੍ਰੀਤ ਸਿੰਘ ਨੇ ਇੱਕ ਹੋਰ ਔਰਤ ਪਾਲੀ ਕੌਰ ਨਾਮ ਦੀ ਰੱਖੀ ਹੋਈ ਸੀ, ਜਿਸ ਦੇ ਨਾਲ ਉਸ ਦੇ ਗਲਤ ਸਬੰਧ ਸੀ। ਉਸ ਨੂੰ ਕਿੰਨੀ ਵਾਰ ਰੋਕਿਆ ਗਿਆ ਕਿ ਉਹ ਉਸ ਦੇ ਨਾਲ ਮੇਲ ਮਿਲਾਪ ਛੱਡ ਦੇਵੇ, ਪਰ ਉਹ ਨਹੀਂ ਮੰਨਿਆ। ਜਦ ਵੀ ਘਰ ਆਂਦਾ ਤਾਂ ਉਸ ਦੀ ਭੈਣ ਦੀ ਕੁੱਟਮਾਰ ਕਰਦਾ ਸੀ ਅਤੇ ਉਸ ਨੂੰ ਘਰੋਂ ਕੱਢ ਦਿੰਦਾ ਸੀ। ਉਸੇ ਕੁੜੀ ਦਾ ਨਾਮ ਲੈ ਲੈ ਕੇ ਇਸ ਦੇ ਨਾਲ ਕੁੱਟਮਾਰ ਹੁੰਦੀ ਸੀ ਤੇ ਨਾਲ ਹੀ ਇਸ ਔਰਤ ਦੀ ਨਣਦ ਓਂਕਰੋ ਕੌਰ ਵੀ ਉਸ ਦਾ ਸਾਥ ਦਿੰਦੀ ਸੀ। ਅੱਠ ਫਰਵਰੀ ਨੂੰ ਦੋ ਹਜ਼ਾਰ ਪੱਚੀ ਦੀ ਸ਼ਾਮ ਨੂੰ ਸੁਖਪ੍ਰੀਤ ਕੌਰ ਨੇ ਇਹ ਸਭ ਕੁਝ ਦੱਸਦੇ ਹੋਏ ਆਪਣੀ ਜ਼ਿੰਦਗੀ ਖਤਮ ਕੀਤੀ ਹੈ। ਜਾਂਚ ਅਧਿਕਾਰੀ ਏਐਸਆਈ ਓਮ ਪ੍ਰਕਾਸ਼ ਨੇ ਦੱਸਿਆ ਕਿ ਉਹਨਾਂ ਨੇ ਇਸ ਮਾਮਲੇ ਦੇ ਵਿੱਚ ਬਿਆਨ ਦਰਜ ਕਰ ਲਏ ਨੇ। ਮਨਪ੍ਰੀਤ ਸਿੰਘ ਅਤੇ ਉਹ ਜਨਾਨੀ ਜਿਸ ਦੇ ਨਾਲ ਉਹ ਰਹਿ ਰਿਹਾ ਸੀ, ਉਸ ਦੇ ਨਾਲ ਗੱਲਬਾਤ ਕਰਦਾ ਸੀ, ਉਸ ਦੇ ਸਮੇਤ ਮਨਪ੍ਰੀਤ ਦੀ ਭੈਣ ਜੋ ਕਿ ਆਪਣੇ ਭਰਾ ਨੂੰ ਗਲਤ ਕੰਮ ਦੇ ਲਈ ਉਕਸਾਉਂਦੀ ਹੁੰਦੀ ਸੀ, ਇਹਨਾਂ ਤਿੰਨਾਂ ਦੇ ਖਿਲਾਫ ਮਾਮਲਾ ਦਰਜ ਹੋ ਚੁੱਕਿਆ ਹੈ, ਪਰ ਇਹਨਾਂ ਮੁਲਜ਼ਮਾਂ ਦੀ ਗ੍ਰਿਫਤਾਰੀ ਅਜੇ ਬਾਕੀ ਹੈ। ਹਰੇਕ ਨੂੰ ਹੁਣੇ ਨਹੀਂ ਫੜਿਆ ਗਿਆ।
ਉਹਨਾਂ ਦਾ ਨਜਾਇਜ਼ ਕੋਈ ਸੰਬੰਧ, ਚੱਲ ਲੜਾਈ ਝਗੜਾ ਸੀ ਘਰੇ ਉਹਨਾਂ ਦੇ। ਉਹ ਬੰਦੇ ਦੇ ਨਜਾਇਜ਼ ਕਿਸੇ ਤੀਵੀਂ ਨਾਲ ਸੰਬੰਧ ਸੀਗੇ। ਉਹ ਮੇਰੀ ਭੈਣ ਉਹਦੇ ਪਿੱਛੇ ਉਹਨੂੰ ਕਹਿੰਦੀ ਸੀ ਵੀ ਤੂੰ ਨਾ ਜਾਇਆ ਕਰ, ਆਇਆ ਕਰ। ਇਹਦੀਆਂ ਭੈਣਾਂ ਨੇ ਮਗਰੋਂ ਕੁੱਟਮਾਰ ਕਰਕੇ ਜੀ ਤਾਂ ਮੇਰੀ ਭੈਣ ਨੇ ਜ਼ਹਿਰੀਲੀ ਚੀਜ਼ ਖਾ ਲਈ ਕਿ ਅੱਜ ਉਹਦੀ ਦੋ ਬੱਚੀਆਂ ਨੇ ਛੋਟੀਆਂ ਛੋਟੀਆਂ। ਅਸੀਂ ਪੰਜਾਬ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਲਈ ਸਾਨੂੰ ਕੋਈ ਮੁਆਵਜ਼ਾ ਮਿਲ ਸਕੇ।
ਜਿਨ੍ਹਾਂ ਬੰਦਿਆਂ ਦੇ ਕਾਰਨ ਮੌਤ ਹੋਈ ਹੈ ਕੁੜੀ ਦੀ, ਉਹਨਾਂ ਬਾਰੇ ਕੀ ਕਾਰਵਾਈ ਦੀ ਮੰਗ ਕਰਦੇ ਹੋ?
ਉਹਨਾਂ ਲਈ ਅਸੀਂ ਇਹੀ ਕਹਿਣਾ ਵੀ ਪੰਜਾਬ ਸ- ਪੁਲਿਸ ਉਹਨਾਂ ਨੂੰ ਛੇਤੀ ਸਖਤ ਤੋਂ ਸਖਤ ਸਜ਼ਾ ਦੇ ਸਕੇ।
ਮੇਰਾ ਨਾਮ ਚਮਕੌਰ ਸਿੰਘ ਜੀ, ਪਿੰਡ ਖੜਕ ਸਿੰਘ ਵਾਲਾ। ਸਾਡੀ ਕੁੜੀ ਨੂੰ ਤੰਗ ਕਰਦੀ ਸੀਗੀ ਜੀ ਉਹ। ਉਹਨਾਂ ਦੇ ਤਿੰਨ ਮੈਂਬਰ ਸੀਗੇ ਜੀ, ਇੱਕ ਆਪ ਜੀ, ਇੱਕ ਉਹਨਾਂ ਦੀ ਕੁੜੀ ਦੇ ਇੱਕ ਊਂ ਰੱਖੀ ਹੋਈ ਸੀ ਉਹਨੇ ਆਪ, ਤੇ ਛੋਟੀਆਂ ਛੋਟੀਆਂ ਬੱਚੀਆਂ ਨੇ ਜੀ।
ਕੀ ਨਾਮ ਕੀ ਨਾਮ ਸੀ ਤੇਰੀ ਭੈਣ ਦਾ?
ਉਹਦਾ ਸੁਖਪ੍ਰੀਤ ਜੀ ਨਾਮ ਜੀ।
ਹੂੰ। ਕਿਹੜੇ?
ਹਾਂਜੀ, ਦੋ ਛੋਟੀਆਂ ਛੋਟੀਆਂ ਬੱਚੀਆਂ ਨੇ ਜੀ, ਪਿੰਡ ਠੂਠਿਆਂ ਵਾਲੀ।
ਅੱਛਾ। ਕਦੋਂ ਮੌਤ ਹੋਈ ਹੈ ਉਹਨਾਂ ਦੀ?
ਨਹੀਂ, ਪਰਸੋਂ ਰਾਤ ਨੂੰ ਹੋਈ ਹੈ ਜੀ, ਗਿਆਰਾਂ ਵਜੇ ਜੀ।
ਅੱਛਾ। ਕਿੱਥੇ ਦਰਖਾਸਤ ਦਿੱਤੀ ਹੈ ਤੁਸੀਂ?
ਠੂਠਿਆਂ ਵਾਲੀ ਜੀ, ਚੌਂਕੀ 'ਚ ਜੀ।
ਮਾਮਲਾ ਦਰਜ ਹੋ ਗਿਆ?
ਹਾਂਜੀ, ਮਾਮਲਾ ਦਰਜ ਕਿਹੜਾ ਹੋ ਗਿਆ ਜੀ।
ਕਿੰਨੇ ਬੰਦਿਆਂ ਤੇ?
ਤਿੰਨ ਬੰਦੇ ਤੇ ਗਿਆ ਜੀ ਉਹਨਾਂ ਨੂੰ।
ਕੀ ਕਾ- ਕੀ ਮੰਗ ਕਰਦੇ ਹੋ ਸਰਕਾਰ ਤੋਂ?
ਕਿਹੜਾ ਇੱਕ ਚੱਕਿਆ ਗਿਆ ਜੀ ਉਹਨਾਂ ਨੂੰ। ਮੰਗ ਤਾਂ ਸਾਨੂੰ ਇਨਸਾਫ ਚਾਹੀਦਾ ਜੀ, ਹੋਰ ਨਹੀਂ ਕੁਛ ਵੀ ਚਾਹੀਦਾ ਸਾਨੂੰ ਜੀ।
ਕੌਣ ਕੌਣ ਹੋ ਪਰਿਵਾਰ 'ਚ ਤੁਹਾਡੇ ਇੱਥੇ?
ਇੱਥੇ ਜੀ ਅਸੀਂ ਦੋ ਮੈਂ ਇਸ ਭਾਈ ਹੈਗੇ ਜੀ, ਇੱਕ ਵੈਸੇ ਮੰਮੀ ਹੈਗੀ, ਇੱਕ ਮੇਰੇ ਘਰਾਂ ਦੀ ਹੈ ਜੀ, ਅਤੇ ਦੋ ਛੋਟੇ ਛੋਟੇ ਜਵਾਕ ਬੱਚੀਆਂ ਜੀ, ਉਹਦੀਆਂ ਕੁੜੀਆਂ ਜੀ, ਬਸ ਜੀ।
ਬੱਚੇ ਹੁਣ ਤੁਹਾਡੇ ਕੋਲ ਆ ਗਏ?
ਹਾਂਜੀ, ਬੱਚੇ ਸਾਡੇ ਕੋਲ ਨੇ ਜੀ।
ਸਾਡੇ ਪਿੰਡ ਦੀ ਜੋ ਕੁੜੀ ਸੀ ਪ੍ਰੀਤੀ ਕੌਰ, ਇਹ ਠੂਠਿਆਂ ਵਾਲੀ ਵਿਆਹੀ ਹੋਈ ਸੀ। ਮਤਲਬ ਅੱਜ ਤੋਂ ਪੰਜ ਚਾਰ ਸਾਲ ਪਹਿਲਾਂ ਵੀ ਇਹ ਇਨਸਾਨ ਜਿਹੜੇ ਇਹਦੇ ਘਰਾਂ ਵਾਲਾ ਸੀਗਾ ਬਹੁਤ ਜ਼ਿਆਦਾ ਤੰਗ ਕਰਦਾ ਜੀ। ਮੈਂ ਖੁਦ ਵੀ ਜਾਂਦਾ ਰਿਹਾ, ਮਤਲਬ ਉੱਥੋਂ ਦੇ ਸਰਪੰਚ ਨਾਲ ਰਾਬਤਾ ਕਾਇਮ ਕਰਦੇ ਰਹੇ। ਇਹਦੇ ਜਨਾਨੀ ਨਾਲ, ਬਾਹਰਲੀ ਜਨਾਨੀ ਨਾਲ ਨਜਾਇਜ਼ ਸੰਬੰਧ ਸੀ। ਇਹਨੂੰ ਬਹੁਤ ਜ਼ਿਆਦਾ ਸਮਝਾਉਂਦੇ ਰਹੇ ਅਸੀਂ, ਬਹੁਤ ਇਹਨੂੰ ਮਤਲਬ ਇਹ ਗੱਲਾਂ ਕਹਿੰਦੇ ਰਹੇ ਯਾਰ ਵੀ ਤੇਰੇ ਛੋਟੇ ਛੋਟੇ ਬੱਚੇ ਆ ਨਾ, ਤੂੰ ਸੁਧਰ ਜਾ। ਪਰ ਬਾਈ ਜੀ ਇਹ ਸੁਧਰਿਆ ਨਹੀਂ। ਮਤਲਬ ਜੋ ਵੀ ਘਰ ਦੇ ਵਿੱਚ ਗਰੀਬੀ ਬਹੁਤ ਜ਼ਿਆਦਾ ਸੀ, ਜਿੰਨਾ ਮਤਲਬ ਚਾਰ ਰੁਪਏ ਕਮਾਉਂਦਾ ਸੀ ਉਹ ਉਸੇ ਜਨਾਨੀ ਨੂੰ ਖਵਾ ਦਿੰਦਾ ਸੀ। ਇਹ ਆ ਕੇ ਵਿਚਾਰੀ ਪਿੰਡ 'ਚ ਵੀ ਆ ਕੇ ਇੱਥੇ ਮੈਂਬਰਾਂ ਸਰਪੰਚਾਂ ਕੋਲੇ ਬਿਲਕਦੀ ਰਹੀ, ਕੁਝ ਟਾਈਮ ਆਦੇ ਮਾਪਿਆਂ ਦੇ ਘਰੇ ਰਹਿੰਦੀ ਰਹੀ। ਫਿਰ ਇਹਦੇ ਵੀ ਇੱਥੇ ਦੋ ਭਾਈ ਸੀ, ਉਹਨਾਂ ਦੀ ਵੀ ਮੈਰਿਜ ਹੋ ਗਈ ਇੱਕ ਦੀ, ਫਿਰ ਮਜਬੂਰੀ ਦੇ ਕਾਰਨ ਇਹਨੂੰ ਉੱਥੇ ਜਾ ਕੇ ਵਿਚਾਰੀ ਨੇ ਫਿਰ ਆਪਦੇ ਕੋਈ ਦਿਹਾੜੀ ਤੱਪੇ ਕਰਕੇ ਟਾਈਮ ਪਾਸ ਕਰਦੀ ਸੀ। ਮਤਲਬ ਜਮਾ ਅੱਕ ਕੇ ਜਮਾ ਜਾਂ ਚਾਰੇ ਪਾਸੋਂ ਸਾਹ ਬੰਦ ਹੋ ਗਿਆ ਬਾਈ ਜੀ, ਫੇਰ ਇਹਨੇ ਡਿਸੀਜਨ ਲੈਤਾ ਕੁੜੀ ਨੇ। ਦੋ ਛੋਟੀਆਂ ਛੋਟੀਆਂ ਬੱਚੀਆਂ ਵਿਚਾਰੀ ਦੇ।
ਕੀ ਮੰਗ ਕਰਦੇ?
ਮੰਗ ਤਾਂ ਬਾਈ ਜੀ ਇਹੀ ਕਰਦੇ ਆ ਪ੍ਰਸ਼ਾਸਨ ਨੂੰ ਕਿ ਜਲਦੀ ਤੋਂ ਜਲਦੀ ਬਣਦੀ ਸਜ਼ਾ ਉਹਨਾਂ ਨੂੰ ਦਿੱਤੀ ਜਾਵੇ, ਜੋ ਮਤਲਬ ਇਹਦੇ ਅਹ ਹੈਗੇ ਨੇ, ਮਤਲਬ ਕੁੜੀ ਆਪ ਵੀ ਬਿਆਨ ਦੇ ਕੇ ਗਈ ਹੈ, ਤੇ ਜਲਦੀ ਤੋਂ ਜਲਦੀ ਉਹਨੂੰ ਅਰੈਸਟ ਕੀਤਾ ਜਾਵੇ ਤੇ ਇਹਨੂੰ ਬਣਦੀ ਸਜ਼ਾ ਦਿੱਤੀ ਜਾਵੇ। ਪੰਜਾਬ ਸਰਕਾਰ ਮੂਹਰੇ ਅਪੀਲ ਕਰਦੇ ਹਾਂ ਹੱਥ ਜੋੜ ਕੇ ਕਿ ਦੋ ਛੋਟੀਆਂ ਛੋਟੀਆਂ ਬੱਚੀਆਂ ਹੈ ਤੇ ਹੋਰ ਮੇਰੇ ਭੈਣ ਭਰਾ ਜੋ ਵੀ ਕੋਈ ਸਮਾਜ ਸੇਵੀ ਮਤਲਬ ਕੋਈ ਹੋਰ ਸੇਵਾ ਕਰਨੀ ਚਾਹੁੰਦੇ ਨੇ, ਉਹ ਵੀ ਪਿੰਡ ਖੜਕ ਸਿੰਘ ਵਾਲਾ ਦੇ ਵਿੱਚ ਇਸ ਪਰਿਵਾਰ ਨੂੰ ਖੁਦ ਮਿਲ ਕੇ, ਸਥਿਤੀ ਬਹੁਤ ਜ਼ਿਆਦਾ ਕਮਜ਼ੋਰ ਹੈ, ਤੇ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜੀ।
ਧੰਨਵਾਦ।
ਦੂਸਰੇ ਹੀ ਖਬਰ ਜਿੱਥੇ ਕਿ ਆ ਤੇ ਇੱਥੇ ਵੀ ਇੱਕ ਪਤੀ ਦੇ ਵੱਲੋਂ ਆਪਣੀ ਪਤਨੀ ਦੇ ਨਾਲ ਪਹਿਲਾਂ ਅਣਮਨੁੱਖੀ ਤਰੀਕੇ ਦੇ ਨਾਲ, ਗਲਤ ਤਰੀਕੇ ਨਾਲ ਸਬੰਧ ਬਣਾਏ ਜਾਂਦੇ ਨੇ। ਜਦੋਂ ਪਤਨੀ ਇਸ ਦਾ ਵਿਰੋਧ ਕਰਦੀ ਹੈ ਤਾਂ ਇਹ ਪਤੀ ਤੈਸ਼ ਦੇ ਵਿੱਚ ਆਉਂਦਾ ਹੈ। ਹਾਲਾਂਕਿ ਪਤਨੀ ਨੇ ਇਸ ਨੂੰ ਪੁਲਿਸ ਦੇ ਵਿੱਚ ਦੇ ਦਿੱਤਾ ਸੀ, ਪਰ ਹੁਣ ਜ਼ਮਾਨਤ ਲੈ ਕੇ ਆਏ ਪਤੀ ਨੇ ਆਪਣੀ ਪਤਨੀ ਦੀ ਜਾਨ ਲੈ ਲਈ। ਪਤੀ ਦੇ ਵੱਲੋਂ ਇੱਛਾ ਤੋਂ ਉਲਟ ਪਤਨੀ ਦੇ ਨਾਲ ਅਣਮਨੁੱਖੀ ਅਤੇ ਗਲਤ ਢੰਗ ਦੇ ਨਾਲ ਸਬੰਧ ਬਣਾਏ ਜਾਂਦੇ ਸਨ, ਜਬਰ ਜਨਾਹ ਕੀਤਾ ਜਾਂਦਾ ਸੀ ਅਤੇ ਹੁਣ ਜੇਲ੍ਹ ਤੋਂ ਜ਼ਮਾਨਤ ਤੇ ਆ ਕੇ ਇਸ ਪਤੀ ਨੇ ਆਪਣੀ ਪਤਨੀ ਨੂੰ ਮਾਰ ਦਿੱਤਾ ਹੈ।
ਜਾਣਕਾਰੀ ਇਹ ਮਿਲੀ ਹੈ ਕਿ ਨੇੜਲੇ ਪਿੰਡ ਰਾਮਪੁਰ ਮੰਡੇਰ ਵਿਖੇ ਮ੍ਰਿਤਕ ਕੁਲਵਿੰਦਰ ਕੌਰ ਦੇ ਭੂਆ ਦੇ ਮੁੰਡੇ ਦੇ ਵੱਲੋਂ ਪੁਲਿਸ ਨੂੰ ਆਪਣੇ ਬਿਆਨ ਦਰਜ ਕਰਵਾਏ ਗਏ। ਭਰਾ ਦੱਸਦਾ ਹੈ ਕਿ ਮੇਰੀ ਭੈਣ ਕੁਲਵਿੰਦਰ ਕੌਰ ਕਾਫੀ ਸਮੇਂ ਤੋਂ ਆਪਣੇ ਪਤੀ ਕਾਲਾ ਸਿੰਘ ਪੁੱਤਰ ਸੁਰਜੀਤ ਸਿੰਘ ਦੇ ਨਾਲ ਗਲਤ ਹਰਕਤਾਂ ਦੇ ਕਾਰਨ ਪਰੇਸ਼ਾਨ ਚੱਲ ਰਹੀ ਸੀ। ਤਕਰਾਰ ਸੀ ਘਰ ਦੇ ਵਿੱਚ ਅਤੇ ਇਸ ਸੰਬੰਧੀ ਉਸ ਦੀ ਭੈਣ ਦੇ ਵੱਲੋਂ ਪਤੀ ਦੇ ਵੱਲੋਂ ਉਸ ਦੀ ਇੱਛਾ ਦੇ ਉਲਟ ਜਾ ਕੇ ਗਲਤ ਤਰੀਕੇ ਨਾਲ ਜਬਰ ਜਨਾਹ ਕੀਤਾ ਜਾਂਦਾ ਸੀ। ਅਣਮਨੁੱਖੀ ਢੰਗ ਦੇ ਨਾਲ ਉਸ ਦੇ ਨਾਲ ਸਰੀਰਕ ਸੰਬੰਧ ਬਣਾਏ ਜਾਂਦੇ ਸਨ, ਜਿਸ ਦਾ ਵਿਰੋਧ ਇਹ ਪਤਨੀ ਕਰਦੀ ਹੁੰਦੀ ਸੀ। ਪਤੀ ਤੇ ਮੁਕੱਦਮਾ ਵੀ ਦਰਜ ਹੋਇਆ ਅਤੇ ਉਸ ਨੂੰ ਜੇਲ੍ਹ ਵੀ ਭੇਜਿਆ। ਦੋ ਦਿਨ ਪਹਿਲਾਂ ਹੀ ਜ਼ਮਾਨਤ ਤੇ ਬਾਹਰ ਆਇਆ ਇਹ ਬੰਦਾ ਆਪਣੀ ਪਤਨੀ ਦੀ ਜਾਨ ਲੈ ਲੈਂਦਾ ਹੈ। ਘਰ ਦੇ ਵਿੱਚ ਦੋਹਾਂ ਦੀ ਤਕਰਾਰ ਹੁੰਦੀ ਹੈ ਅਤੇ ਕਾਲਾ ਸਿੰਘ ਆਪਣੀ ਪਤਨੀ ਨੂੰ ਖਤਮ ਕਰ ਦਿੰਦਾ ਹੈ। ਪੁਲਿਸ ਨੇ ਕਾਲਾ ਸਿੰਘ ਦੇ ਖਿਲਾਫ ਹੁਣ ਕਤਲ ਦਾ ਮੁਕੱਦਮਾ ਦਰਜ ਕਰ ਲਿਆ, ਪਰ ਇਹ ਹੁਣ ਫਰਾਰ ਹੋ ਚੁੱਕਿਆ ਹੈ, ਜਿਸ ਦੀ ਭਾਲ ਕੀਤੀ ਜਾ ਰਹੀ ਹੈ।